ਅੱਜ ਦੀਨਾਨਗਰ ਵਿੱਚ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬੁਆਏਜ਼ ਦੇ ਵਿੱਚ ਸਿੱਖਿਆ ਕ੍ਰਾਂਤੀ ਦੇ ਨਾਲ ਸੰਬੰਧਿਤ ਬਦਲਦਾ ਪੰਜਾਬ ਦੇ ਸੰਬੰਧ ਵਿੱਚ ਇੱਥੇ ਇੱਕ ਉਦਘਾਟਨੀ ਸਮਾਰੋਹ ਕੀਤਾ ਗਿਆ, ਜਿਸ ਦੇ ਵਿੱਚ ਬੱਚਿਆਂ ਦੇ ਪੇਰੈਂਟਸ ਨੇ, ਬੱਚਿਆਂ ਨੇ ਭਾਗ ਲਿਆ ਔਰ ਸਰਕਾਰ ਨੇ ਜਿਵੇਂ ਬਹੁਤ ਵੱਡੇ ਪੱਧਰ ਦੇ ਉੱਤੇ ਸਿੱਖਿਆ ਦੇ ਵਿੱਚ ਸੁਧਾਰ ਕੀਤਾ ਹੈ, ਸਕੂਲਾਂ ਦੇ ਵਿੱਚ ਵਧੀਆ ਲੈਬਸ ਬਣਾਈਆਂ, ਬੱਚਿਆਂ ਦੇ ਬੈਠਣ ਵਾਸਤੇ ਸਾਰਾ ਇਨਫਰਾਸਟ੍ਰਕਚਰ ਸਾਰਾ ਨਵਾਂ ਭੇਜਿਆ ਹੈ ਔਰ ਸਾਰੇ ਸਕੂਲਾਂ ਦੀਆਂ ਜਿਵੇਂ ਚਾਰ ਦੀਵਾਰੀਆਂ ਨਵੀਆਂ ਕੀਤੀਆਂ ਨੇ, ਹਾਈਟੈਕ ਕੀਤਾ ਐਜੂਕੇਸ਼ਨ ਨੂੰ ਔਰ ਜਿਵੇਂ ਲੈਬਾਂ ਦੇ ਵਿੱਚ ਸੁਧਾਰ ਕੀਤਾ, ਕੰਪਿਊਟਰਸ ਲੈਬ ਅਪਡੇਟ ਕੀਤੀਆਂ ਨੇ। ਸੋ ਮੈਂ ਪਿਛਲੇ ਕੁਝ ਸਕੂਲਾਂ ਵਿੱਚ ਹੋ ਕੇ ਆਇਆ। ਅੱਜ ਗਰੋਟੀਆਂ ਸਕੂਲ ਦੇ ਵਿੱਚ ਵੀ ਇੱਕ ਪ੍ਰੋਗਰਾਮ ਸੀ, ਉੱਥੇ ਵੀ ਸਰਕਾਰ ਨੇ 32 ਲੱਖ ਰੁਪਈਆ ਪ੍ਰਾਇਮਰੀ ਸਕੂਲ ਦੇ ਵਿੱਚ ਦਿੱਤਾ। ਸੋ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਸਰਦਾਰ ਭਗਵੰਤ ਮਾਨ ਜੀ ਦੀ ਅਗਵਾਈ ਦੇ ਹੇਠ ਜਿਵੇਂ ਦਿੱਲੀ ਦੇ ਵਿੱਚ ਮਨੋਜ ਸਿਸੋਦੀਆ ਜੀ ਨੇ ਬਹੁਤ ਵੱਡੇ ਪੱਧਰ ਦੇ ਉੱਤੇ ਸਿੱਖਿਆ ਦੇ ਵਿੱਚ ਕ੍ਰਾਂਤੀ ਲਿਆ ਕੇ ਔਰ ਬੱਚਿਆਂ ਨੂੰ ਪੜ੍ਹਨ ਦਾ ਮੌਕਾ ਮਿਲਿਆ, ਇਸੇ ਤਰ੍ਹਾਂ ਇੱਕ ਮਾਹੌਲ ਪੰਜਾਬ ਦੇ ਸਕੂਲਾਂ ਦੇ ਵਿੱਚ ਵੀ ਬਹੁਤ ਵਧੀਆ ਮਾਹੌਲ ਬਣਿਆ ਕਿ ਇੱਕ ਸਮਾਰਟ ਕਲਾਸਰੂਮ ਦੇ ਵਿੱਚ ਵਧੀਆ ਉਹਦੇ ਵਿੱਚ ਪ੍ਰੋਜੈਕਟਰ ਲੱਗੇ ਨੇ, ਬਿਜਲੀ ਦਾ ਪ੍ਰਬੰਧ ਪੂਰਾ ਹੈ ਔਰ ਬਿਲਕੁਲ ਫਰਨੀਚਰ ਨਵਾਂ ਰੱਖਿਆ ਗਿਆ ਹੈ ਔਰ ਬੱਚਿਆਂ ਦਾ ਇੱਕ ਵਧੀਆ ਮਾਹੌਲ ਬਣ ਗਿਆ ਪੜ੍ਹਨ ਦਾ। ਸਰਕਾਰ ਦੀ ਇਹ ਮਨਸਾ ਕਿ ਜਿਵੇਂ ਸਰਕਾਰ ਬਣਨ ਤੋਂ ਪਹਿਲਾਂ ਲੋਕਾਂ ਨਾਲ ਵਾਅਦੇ ਕੀਤੇ ਸੀ ਸਿੱਖਿਆ ਵਿੱਚ ਸੁਧਾਰ ਲਿਆਵਾਂਗੇ, ਤਾਂ ਬੜੇ ਵੱਡੇ ਪੱਧਰ ਦੇ ਉੱਤੇ ਸਿੱਖਿਆ ਦੇ ਵਿੱਚ ਸੁਧਾਰ ਹੋਇਆ ਹੈ। ਇਸ ਦੇ ਨਾਲ ਆ ਦੀਨਾਨਗਰ ਦੇ ਸਕੂਲ ਦੇ ਵਿੱਚ ਖੜੇ ਆ, ਇਹਦੇ ਸਾਹਮਣੇ ਬਿਲਕੁਲ ਆਮ ਆਦਮੀ ਕਲੀਨਿਕ ਵੀ ਇੱਕ ਖੁੱਲਿਆ, ਜਿੱਥੇ ਲੱਖਾਂ ਲੋਕ ਜਿਹੜੇ ਨੇ ਉਹ ਫ੍ਰੀ ਇਲਾਜ ਕਰਵਾ ਰਹੇ ਨੇ। ਤੋ ਸਰਕਾਰ ਦਾ ਮਕਸਦ ਹੈ ਕਿ ਜਿੱਥੇ ਆਮ ਸ਼ਹਿਰੀਆਂ ਦਾ ਧਿਆਨ ਰੱਖਣਾ, ਬੱਚਿਆਂ ਦਾ ਧਿਆਨ ਰੱਖਣਾ, ਉੱਥੇ ਬੇਰੁਜ਼ਗਾਰਾਂ ਨੂੰ ਵੀ, ਪੜ੍ਹੇ ਲਿਖੇ ਬੱਚਿਆਂ ਨੂੰ 56,000 ਤੋਂ ਵੱਧ ਰੁਜ਼ਗਾਰ ਦਿੱਤੇ ਨੇ। ਔਰ ਪਾਣੀ ਦੀ ਜੇ ਗੱਲ ਕਰੀਏ ਤੇ ਸਰਦਾਰ ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚ ਭਾਖੜਾ ਨੰਗਲ ਦੇ BBM office ਦੇ ਵਿੱਚ ਧਰਨਾ ਦੇ ਕੇ ਪੰਜਾਬ ਦੇ ਪਾਣੀਆਂ ਦੀ ਰਖਵਾਲੀ ਕੀਤੀ ਜਾ ਰਹੀ ਹੈ, ਤਾਂ ਜੋ ਜਿਹੜਾ ਪਾਣੀ ਹਰਿਆਣਾ ਦੇ ਕਿਸਾਨਾਂ ਨੂੰ ਮਿਲ ਰਿਹਾ ਸੀ, ਉਹ ਪੰਜਾਬ ਦੇ ਕਿਸਾਨਾਂ ਨੂੰ ਮਿਲੇ।